ਬਿਲਕੁਲ, ਅੱਜ ਉਹ ਬੰਦੇ ਨਾਲ ਮਿਲਾਉਣਾ ਤੁਹਾਨੂੰ ਜਿਹਨੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ ਬਛੇਰੇ ਲੈ ਕੇ ਅਠਾਹਠ ਅਠਾਹਠ ਸੱਤਰ ਸੱਤਰ ਇੰਚ ਦੇ ਘੋੜੇ ਬਣਾਤੇ। ਤੇ ਆਪਣੇ ਨਾਲ ਬਾਈ ਬੈਠਾ ਰਾਮਾ ਮੰਡੀ ਤੋਂ, ਧਾਲੀਵਾਲ ਸਾਹਿਬ ਆਪਣੇ ਬਾਈ ਅਮਰਜੀਤ। ਬਹੁਤ ਬਹੁਤ ਸਵਾਗਤ ਹੈ ਬਾਈ।
ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਸਾਡੇ ਕੋਲੇ ਆਏ ਹੋ ਟਾਈਮ ਕੱਢ ਕੇ।
ਹੂੰ ਹੂੰ ਤੇ ਧਾਲੀਵਾਲ ਬਾਈ, ਬਾਜ ਥੋੜੀ ਜਿਹੀ ਵਧਾ ਲਾ ਹੈ, ਆਪਣੇ ਦੋਸਤਾਂ ਦੇ ਕੰਨਾਂ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂ ਅੱਜ ਬੜਾ ਖੁਸ਼ੀ ਵਾਲਾ ਮੌਕਾ ਦੋਸਤੋ।
ਬਾਜ ਵਧਾ ਲੈਂਦੇ ਹਾਂ।
ਬਾਈ ਨੇ ਨੁਕਰੇ ਘੋੜੇ ਦਾ ਪਹਿਲਾਂ ਕਾਫੀ ਰੱਖੇ ਸੀ, ਪਰ ਹੁਣ ਬਾਈ ਨੇ ਬਹੁਤ ਹੀ ਚੰਗਾ ਇੱਕ ਮਾਰਵਾੜੀ ਘੋੜਾ ਵੀ ਮਾਰਕੀਟ 'ਚ ਲਾਂਚ ਕਰਨ ਲੱਗੇ ਅੱਜ। ਤੇ ਸਾਰਿਆਂ ਨਾਲੋਂ ਪਹਿਲਾਂ ਤਾਂ ਬਾਈ ਆਪਣੇ ਗੱਲ ਘੋੜੇ ਦੀ ਕਰ ਗਈ ਹੈ, ਜਿਹੜਾ ਘੋ ਹੈ ਤਾਂ ਹਲੇ ਬੱਚੇ, ਪਰ ਘੋੜਾ ਬਾਈ ਬਣ ਗਿਆ।
ਹਾਂਜੀ ਹਾਂਜੀ।
ਹੂੰ ਹੂੰ ਹਾਂ ਹਾਂ ਬਾਈ।
ਘੋੜਾ ਬਣ ਗਿਆ, ਆਪਾਂ ਤਾਂ ਹਜੇ ਬੱਚੇ ਹੀ ਆਖਾਂਗੇ, ਕਿਉਂ ਅਠਾਈ ਮਹੀਨਿਆਂ ਦਾ ਹੋਇਆ ਜੀ, ਬੱਚਾ ਹੀ ਆਪਣਾ ਤਾਂ।
ਹੂੰ ਤੇ
ਕਿਉਂ ਹਜੇ ਤੱਕ ਆਪਾਂ ਇਹਦੀ ਕਿਸੇ ਘੋੜੀ ਦੇ ਨਾਲ ਹਜੇ ਤੱਕ ਇਹਨੂੰ ਟੱਚ ਵੀ ਨਹੀਂ ਕਰਿਆ।
ਹੂੰ ਇਹਦਾ ਹੈ ਬਾਈ, ਹਲੇ ਇੱਕ ਵੀ ਘੋੜੀ ਤੇ ਨਹੀਂ ਛੱਡਿਆ ਬਾਈ।
ਹਾਂ ਹਾਂ, ਨਹੀਂ ਨਹੀਂ, ਹਜੇ ਆਪਾਂ ਘੋੜੀ ਦੇ ਨਾਲ ਇਹਨੂੰ ਟੱਚ ਵੀ ਨਹੀਂ ਹੋਣ ਦਿੱਤਾ।
ਹਾਂ ਹੂੰ ਠੀਕ ਹੈ ਬਾਈ, ਦਿਖਾਈ ਵੀ ਨਹੀਂ ਹਲੇ।
ਹਾਂ ਹਾਂ, ਨਾ ਨਾ, ਦੇਖਦਾ ਤਾਂ ਚਲੋ ਹੈਗਾ ਗਾ, ਪਰ ਆਪਾਂ ਇਹਨੂੰ ਨਾਲ ਮੂੰਹ ਦੇ ਨਾਲ ਮੂੰਹ ਵੀ ਨਹੀਂ ਲਾਇਆ ਕਿਤੇ।
ਹੂੰ ਹੂੰ ਅੱਛਾ ਬਾਈ। ਤੇ ਵੱਡੇ ਭਾਈ ਨਾਂ ਦੱਸੋ ਹਰ ਨੂੰ ਬੋਲੋ ਵੀ ਨਾਂ ਕੀ ਰੱਖੀਏ?
ਹਾਂ। ਆਪਣੇ ਬੱਚੇ ਦਾ ਜੀ, ਬਛੇਰੇ ਦਾ, ਉਹਦਾ ਨਾਂ ਰੱਖਿਆ ਜੀ ਆਪਾਂ ਪੰਜਾਬ ਕਿੰਗ।
ਹਾਂ ਹਾਂ, ਨਾਂ ਕੀ ਰੱਖਿਆ ਰੱਖਿਆ ਕੀ ਪੰਜਾਬ ਕਿੰਗ ਹੈ।
ਹਾਂਜੀ।
ਹੂੰ ਨਾਂ ਵੀ ਬਹੁਤ ਦਮਦਾਰ ਰੱਖਦਾ ਦੋਸਤੋ, ਪੰਜਾਬ ਕਿੰਗ ਹੈ।
ਪੰਜਾਬ ਦਾ ਆਪਣਾ ਇਹ ਕਿੰਗ ਹੈ।
ਤੇ ਹੂੰ
ਇਹਦਾ ਜਿਹੜਾ ਬਾਪ ਆ, ਫਾਦਰ ਆ ਇਹਦਾ, ਉਹ ਉਹ ਸਾਰੀ ਦੁਨੀਆ ਦਾ ਕਿੰਗ ਆ।
ਹੂੰ ਉਹ ਵੀ ਕਿੰਗ ਆ। ਹੂੰ
ਇਹ ਹਜੇ ਪੰਜਾਬ ਦਾ ਕਿੰਗ ਆ। ਜਦੋਂ ਉਹਦੇ ਟਾਈਮ 'ਤੇ ਆ ਗਿਆ, ਰੱਬ ਦਿਨ ਲਿਆਵੇ, ਇਹ ਵੀ ਦੁਨੀਆ ਦਾ ਕਿੰਗ ਹੀ ਬਣ ਜਾਣਾ ਗਾ।
ਹੂੰ ਬਾਪ ਬਾਈ ਕਿੰਗ ਕਹਿ ਤਾਂ ਦਿੱਤਾ, ਤੇ ਕਿੰਗ ਦਾ ਨਾਮ ਵੀ ਦੱਸ ਦੇ। ਹੂੰ
ਇਹਦੇ ਬਾਪ ਦਾ ਨਾਮ ਹੈਗਾ ਜੀ ਦਿਲਬਾਗ ਰਣੀਆ, ਦਿਲਬਾਗ ਦਾ ਬੱਚਾ ਜੀ ਇਹ।
ਅੱਛਾ ਬਾਈ। ਹੂੰ
ਅਤੇ ਜਿਹੜੀ ਇਹਦੀ ਮਦਰ ਆ, ਉਹ ਬਾਬਾ ਬਾਲਕ ਨਾਥ ਜੀ ਆ, ਉਹਨਾਂ ਕੋਲੇ ਘੋੜਾ ਗਾ ਹਰਸ਼, ਉਹਦੀ ਬੱਚੀ ਹੈ ਜੀ।
ਹੂੰ ਹੂੰ ਠੀਕ ਹੈ ਬਾਈ।
ਉਹਦਾ ਵੀ ਡੀ ਐਨ ਏ ਆ, ਚੰਦਰਕਾਂਤ ਉਹਦਾ ਨਾਂ ਜੀ।
ਹੂੰ ਹੂੰ ਇੱਧਰ ਇਹਦਾ ਵੀ ਆਪਣੇ ਬੱਚੇ ਦਾ ਵੀ ਕਨਫਰਮ ਆ।
ਅਤੇ ਇਹਦਾ ਵੀ ਪੰਜਾਬ ਕਿੰਗ, ਇਹਦਾ ਵੀ ਡੀ ਐਨ ਏ ਹੋਇਆ ਜੀ। ਸਾਲ ਤੋਂ ਬਾਅਦ ਆਪਾਂ ਡੀ ਐਨ ਏ ਕਰਵਾਤਾ ਸੀ, ਡੀ ਐਨ ਏ ਕਲੀਅਰ ਆ, ਸਾਰਾ ਕੁਝ ਬਣ ਕੇ ਆਇਆ ਜੀ।
ਹੂੰ ਠੀਕ ਹੈ ਬਾਈ। ਉਹ ਜਿਹੜਾ ਹੁੰਦਾ ਪਾਸਪੋਰਟ ਪੂਸਪੋਰਟ ਸਾਰਾ ਬਣਿਆ ਬੱਲਾ ਬੱਲਾ।
ਕੋਈ ਆਪਾਂ ਨੂੰ ਇਹ ਚੈਲੰਜ ਨਹੀਂ ਕਰ ਸਕਦਾ ਵੀ ਇਹਦਾ ਡੀ ਐਨ ਏ ਹੈ ਨਹੀਂ ਗਾ।
ਹੂੰ ਹੂੰ ਹੂੰ
ਵਿਦ ਮਦਰ ਦਾ ਵੀ ਅਤੇ ਇਹਦਾ ਵੀ, ਅਤੇ ਇਹਦੇ ਬਾਪ ਦਾ ਤਾਂ ਉਹਦਾ ਸਭ ਨੂੰ ਪਤਾ ਜੀ, ਉਹਦਾ ਪਤਾ ਹੀ ਹੈ ਜੀ।
ਉਹਦਾ ਤਾਂ ਪਤਾ ਹੀ ਹੈ ਬਈ, ਉਹਦਾ ਕੋਈ ਦਿਲਬਾਗ ਦਾ ਤਾਂ ਕੋਈ ਮਤਲਬ ਇਹੋ ਜਿਹਾ ਮੇਰੇ ਹਿਸਾਬ ਨਾਲ ਜਿਹਨੇ ਜਾਨਵਰਾਂ ਦੀ ਇਹ ਲਾਈਨ 'ਚ, ਆਪਣੇ ਘੋੜਿਆਂ ਵਾਲੀ ਲਾਈਨ 'ਚ ਇਹੋ ਜਿਹਾ ਕੋਈ ਬੰਦਾ ਨਹੀਂ ਹੋਣਾ ਜਿਹਨੇ ਨਾਂ ਨਾ ਸੁਣਿਆ ਹੋਊ ਜਾਂ ਜਾਣਦਾ ਨਾ ਹੋਊ, ਹੈਨਾ।
ਹਾਂਜੀ ਹਾਂਜੀ।
ਤੇ ਦਿਲਬਾਗ ਰਣੀਆਂ ਵਾਲੇ ਦਾ ਬਿਲਕੁਲ ਡਾਇਰੈਕਟ ਬੱਚਾ ਬਾਈ।
ਹਾਂ, ਡਾਇਰੈਕਟ ਬੱਚਾ ਜੀ।
ਤੇ ਬਾਕੀ ਡੀਐਨਏ ਵੀ ਕਨਫਰਮ ਹੋ ਗਿਆ ਹਨਾ।
ਹਾਂ, ਡੀ ਐਨ ਏ ਵੀ।
ਤੇ ਹਾਈਟ ਕਿੰਨੀ ਲੈ ਗਿਆ ਬਾਈ ਅੱਜ?
ਹਾਈਟ ਬਾਈ ਜੀ ਇਹ ਸਾਢੇ ਚੌਂਹਠ ਪੈਂਹਠ ਲੈ ਗਿਆ ਜੀ।
ਅੱਛਾ ਬਾਈ, ਸਾਢੇ ਚੌਂਹਠ ਪੁਆਇੰਟ ਹਾਈਟ।
ਹਾਂ, ਸਾਢੇ ਚੌਂਹਠ ਪੈਂਹਠ ਲੈ ਗਿਆ।
ਹੂੰ
ਹਾਈਟ ਤਾਂ ਇਹਨੇ ਹਜੇ ਹੋਰ ਕਰਨੀ ਆ, ਹਜੇ ਤਾਂ ਇਹਦਾ ਤੁਸੀਂ ਲਾ ਲਓ ਵੀ, ਹਾਂ, ਹਜੇ ਤਾਂ ਇਹਦੀ ਅੱਧੀ ਉਮਰ ਹੋਰ ਪਈ ਆ।
ਹੂੰ ਇਹਦਾ ਉਮਰ ਬਹੁਤ ਬਾਈ ਫਿਰ। ਹੂੰ ਹੂੰ
ਤੁਸੀਂ ਮੰਨ ਲਓ ਵੀ ਅਠਾਈ ਮਹੀਨੇ ਦਾ ਹੋਇਆ ਗਾ, ਹਜੇ ਤਾਂ ਢਾਈ ਤਿੰਨ ਤਿੰਨ ਸਾਲ ਹੋਰ ਪਏ ਆ ਜੀ ਇਹਦੇ ਹਾਈਟ ਦਾ, ਹਾਂ, ਵਧਣ 'ਤੇ।
ਹੂੰ ਹੂੰ ਹਾਲੇ ਵਧਣ ਤੇ ਹੀ ਆ ਬਾਈ। ਹੂੰ ਹਾਂ ਤੇ ਬਾਕੀ ਬਈ ਐਂ ਤਿਆਰ ਬੜਾ ਸੋਹਣਾ ਹੋਇਆ, ਕਿਉਂ ਜਦੋਂ ਅੱਜ ਤੋਂ ਸਾਲ ਕੁ ਪਹਿਲਾਂ ਆਪਾਂ ਦੇਖਿਆ ਸੀ ਬਾਈ, ਛੋਟਾ ਜਿਹਾ ਬੱਚਾ ਲੱਗਦਾ ਸੀ ਹਨਾ, ਉਦੋਂ ਮੇਰੇ ਖਿਆਲ ਹੋਊਗਾ ਬਾਈ ਆਹੀ ਸੱਤ ਅੱਠ ਮਹੀਨਿਆਂ ਦਾ ਹੋਣਾ, ਅੱਠ ਨੌ ਮਹੀਨਿਆਂ ਦਾ, ਹਾਂ ਛੇ ਸੱਤ ਮਹੀਨਿਆਂ ਦਾ ਹੋਣਾ, ਤੇ ਸਾਲ ਤੋਂ ਉੱਤੇ ਹੋ ਗਿਆ ਆਪਾਂ ਨੂੰ ਵੀਡੀਓ ਕਰੀ ਨੂੰ।
ਹਜੇ ਤਾਂ ਬੱਚਾ ਹੈਗਾ ਇਹ। ਤਿਆਰ ਤਾਂ ਹਾਂਜੀ ਹਾਂਜੀ, ਬਸ ਇਦੋਂ ਵੀ ਛੋਟਾ ਸੀਗਾ ਜੀ ਉਦੋਂ। ਹਾਂ, ਇਦੋਂ ਵੀ ਛੋਟਾ ਸੀਗਾ ਉਦੋਂ। ਹਾਂ, ਸਾਲ ਤੋਂ ਉੱਤੇ ਹੋ ਗਿਆ ਜੀ।
ਹੂੰ ਹੂੰ ਤੇ ਕਿਉਂ ਬਈ ਹੁਣ ਮੇਰਾ ਕੋਈ ਬਾਹਲਾ ਤਜਰਬਾ ਹੈ ਨਹੀਂ ਹਨਾ, ਮੇਰੇ ਲਈ ਤਾਂ ਉਦੋਂ ਬੱਚਾ ਬੱਚਾ ਹੀ ਸੀ ਤੇ ਕੋਈ ਆਪਣੀ ਨਿਗਾਹ 'ਚ ਨਹੀਂ ਸੀ ਵੀ ਇਹਨੇ ਆਹ ਚੀਜ਼ ਬਣ ਜਾਣਾ, ਪਰ ਜਿਹੜੀ ਚੀਜ਼ ਦੋਸਤੋ ਅੱਜ ਦਿਖਦੀ ਆ ਉਹਨੂੰ ਦੇਖ ਕੇ ਐਂ ਲੱਗਦਾ ਵੀ ਬਾਈ ਵਾਕਈ ਤੁਹਾਡੀ ਅੱਖ 'ਚ ਨਿਗਾਹ 'ਚ ਤੁਹਾਡੀ 'ਚ ਫਰਕ ਹੈਗੀ ਆ ਹੈਂ।
ਉਦੋਂ ਤਾਂ ਬਹੁਤ ਛੋਟਾ ਸੀਗਾ ਇਹ, ਜਿਵੇਂ ਛੋਟਾ ਬੱਚਾ ਸੀਗਾ। ਹਾਂ, ਬੱਚਾ ਸੀ।
ਇੱਕ ਹੂੰ ਹੂੰ
ਇਹ ਨਾ ਬਾਈ ਜੀ ਅੰਮ੍ਰਿਤ ਬੱਚਾ ਲਾ ਲਓ ਵੀ ਕੋਈ ਵੀ ਚੀਜ਼ ਅੱਖ ਹੋਣੀ ਚਾਹੀਦੀ ਹੈ ਦੇਖਣ ਵਾਲੀ, ਉਹ ਹਰ ਇੱਕ ਚੀਜ਼ ਦਾ ਪਤਾ ਲੱਗਦਾ ਵੀ ਇਹਨੇ ਕੀ ਬਣਨਾ ਗਾ।
ਹੂੰ ਹੂੰ
ਜੇ ਆਪਾਂ ਚਲੋ ਮੈਨੂੰ ਸ਼ੌਂਕ ਆ ਘੋੜਿਆਂ ਦਾ ਹੈ ਨਾ, ਇੱਕ ਛੋਟਾ ਬ੍ਰਦਰ ਆ ਮੇਰਾ, ਉਹ ਬਾਹਰ ਕੈਨੇਡਾ ਗਾ।
ਹੂੰ ਅੱਛਾ ਬਈ।
ਘੋੜਿਆਂ ਕਰਕੇ ਮੈਂ ਕੈਨੇਡਾ ਨਹੀਂ ਗਿਆ ਹਜੇ ਤੱਕ।
ਹੂੰ
ਸਾਡੇ ਸਾਰੇ ਰਿਸ਼ਤੇਦਾਰ ਬਾਹਰ ਆ, ਕੈਨੇਡਾ ਗਏ ਹੈ ਨਾ, ਇਕੱਲਾ ਮੈਂ ਆ ਵੀ ਜਿਹੜਾ ਨਹੀਂ ਗਿਆ।
ਹੂੰ ਅੱਛਾ ਬਈ, ਉਹ ਘੋੜੇ ਇੱਥੇ ਬੰਨ ਕੇ ਰੱਖੀ ਬੈਠੇ ਆ।
ਮੰਮੀ, ਹਾਂ, ਮੰਮੀ ਡੈਡੀ ਉਹ ਵੀ ਕੈਨੇਡਾ ਜਾਏ ਸਾਰਾ।
ਹੂੰ
ਛੋਟਾ ਬ੍ਰਦਰ ਬਹੁਤ ਗੁੱਸੇ ਹੁੰਦਾ ਮੇਰੇ ਨਾਲ ਵੀ ਤੂੰ ਮੇਰੇ ਕੋਲੇ ਨਹੀਂ ਆਉਂਦਾ।
ਹੂੰ
ਮੈਂ ਕਿਹਾ ਵੀ ਇਹਨੂੰ ਛੱਡ ਕੇ ਆਪਾਂ ਦੋ ਦਿਨ ਵੀ ਨਹੀਂ ਜਾ ਸਕਦੇ।
ਹੂੰ ਹੂੰ ਹੂੰ
ਜੇ ਆਪਾਂ ਦਿਲੋਂ ਚਾਹੁੰਦੇ ਹਾਂ ਤਾਂ ਉਹ ਜਾਇਆ ਨਹੀਂ ਜਾਂਦਾ।
ਜਾਇਆ ਨਹੀਂ ਜਾਂਦਾ ਬਈ।
ਕੈਨੇਡਾ ਅਮਰੀਕਾ ਇੱਥੇ ਹੀ ਆ, ਜਦੋਂ ਆਪਾਂ ਨੂੰ ਦਿਲ ਨੂੰ ਸਕੂਨ ਬਣਦਾ ਇਹਨਾਂ 'ਚ ਆ ਕੇ, ਅਤੇ ਸਾਰਾ ਕੁਛ ਇੱਥੇ ਹੀ ਆ ਆਪਣਾ।
ਹੂੰ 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 ਇੱਥੇ ਹੀ ਆ, ਸਭ ਭੁੱਲ ਜਾਂਦਾ ਬਈ ਬੰਦਾ।
ਹਾਂ ਹਾਂ, ਡੈਡੀ ਸੀ ਮੇਰੇ, ਉਹਨਾਂ ਦੀ ਪਿਛਲੇ ਸਾਲ ਡੈਥ ਹੋ ਗਈ।
ਹੂੰ ਅੱਛਾ ਬਈ।
ਉਹ ਉਹਨਾਂ ਦਾ ਬਹੁਤ ਸੰਯੋਗ ਸੀ ਮੈਨੂੰ।
ਹੂੰ ਉਹਨਾਂ ਉਹੀ ਬਈ ਇੱਕ ਪਿਓ ਦਾ ਹੀ ਸਹਾਰਾ ਹੁੰਦਾ ਹਨਾ ਬੰਦੇ ਨੂੰ, ਬਹੁਤ ਜ਼ਿਆਦਾ ਸਾਹਸ ਹੁੰਦਾ, ਚਾਹੇ ਕੋਈ ਬੰਦਾ ਬੈਠਾ ਹੀ ਆ ਪਰ ਉਹ ਹੌਸਲਾ ਬਹੁਤ ਵੱਡਾ ਹੁੰਦਾ ਬਈ ਹਨਾ।
ਹਾਂਜੀ ਹਾਂਜੀ, ਬਹੁਤ ਹੁੰਦਾ ਜੀ ਹੌਸਲਾ।
ਹੂੰ ਤੇ ਇਹ ਬਾਈ ਆਪਾਂ ਜੇ ਪੰਜਾਬ ਕਿੰਗ ਦੀ ਗੱਲ ਕਰੀਏ ਤੇ ਹਾਈਟ ਬਈ ਆਪਣੇ ਚੌਂਹਠ ਪੈਂਹਠ ਦੇ ਪੈਂਹਠ ਦੇ ਤਕਰੀਬਨ ਪਹੁੰਚ ਗਿਆ।
ਹਾਂ, ਸਾਢੇ ਚੌਂਹਠ ਪੈਂਹਠ ਹੋ ਗਈ।
ਬਾਕੀ ਹਲੇ ਅੰਦਾਜ਼ਾ ਫਿਰ ਅੱਖ ਬਹੁਤ ਫਰਕ, ਅੰਦਾਜ਼ਾ ਤਾਂ ਦੱਸੋ ਬਈ ਮਾੜਾ ਜਿਹਾ ਕਿੱਥੇ ਕਿਤੇ ਲੈ ਜਾਣਾ, ਹੂੰ ਕਿੱਥੇ ਲਿਆ ਕੇ ਖਿਲਾਰੋਗੇ?
ਆਪਾਂ ਤੁਸੀਂ ਲਓ ਵੀ ਇਹ ਤਾਂ ਪਰਮਾਤਮਾ ਦੇ ਉਹ, ਆਪਾਂ ਤਾਂ ਮਿਹਨਤ ਕਰਨੀ ਆ।
ਹੂੰ
ਆਪਾਂ ਨੂੰ ਲੱਗਦਾ ਵੀ ਇਹ ਛਿਆਹਠ ਪਲੱਸ ਹੋ ਜਾਣਾ, ਸਤਾਹਠ ਹੋ ਜੇ ਜੀ, ਛਿਆਹਠ ਪਲੱਸ ਸਤਾਹਠ।
ਹੂੰ ਇੰਚ ਦੋ ਦੋ ਇੰਚ ਦਾ ਤਾਂ ਕੋਈ ਮਾਜਨਾ ਨਹੀਂ ਬਾਈ ਕੋਈ ਬਦਾਮ ਦਾ।
ਹਾਂਜੀ ਹਾਂਜੀ, ਕਿਉਂ ਪਰਮਾਤਮਾ ਦੇ, ਆਪਾਂ ਤਾਂ ਮਿਹਨਤ ਕਰਨ ਵਾਲੇ ਆ।
ਹੂੰ ਹਾਂ ਹਾਂ ਹੂੰ ਤੇ ਬਈ ਆਪਣੇ ਕੋਲ ਡਾਕਟਰ ਵਗੈਰਾ ਕਿਉਂ ਪੁਰਾਣੇ ਘੋੜੇ ਰੱਖਦੇ ਹੋ ਬਾਈ?
ਹਾਂਜੀ ਹਾਂਜੀ।
ਪਹਿਲਾਂ ਲਗਭਗ ਕਾਫੀ ਜਿਹੜੇ ਜਾਨਵਰ ਆਪਣੇ ਕੋਲੇ ਰਾਂਝਾ ਰਿਹਾ ਪਹਿਲਾਂ ਕਿੰਨਾ ਟਾਈਮ ਘੋੜਾ ਹਨਾ, ਫਿਰ ਬੇਤਾਬ ਉਹ ਵੀ ਬਾਈ ਤੁਸੀਂ ਬੱਚਾ ਪਾਲ ਕੇ ਤਿਆਰ ਕਰਿਆ ਸੀ?
ਹਾਂ, ਰਾਂਝਾ ਰਿਹਾ ਜੀ ਆਪਣੇ ਕੋਲ। ਰਾਂਝਾ ਲਿਆ ਸੀਗਾ ਜੀ ਆਪਾਂ ਦੋ ਹਜ਼ਾਰ ਦਸ 'ਚ।
ਹੂੰ ਹੂੰ
ਉਦੋਂ ਪਹਿਲਾਂ ਉਹਦਾ ਛੇ ਛੇ 'ਚ ਬੱਚਾ ਲਿਆ ਸੀ ਰਾਂਝੇ ਦਾ, ਬਹੁਤ ਚੰਗਾ ਬੱਚਾ ਸੀ ਉਦੋਂ।
ਹੂੰ ਹਾਂ ਹਾਂ ਬਾਈ।
ਉਹਦੀ ਤਿੰਨ ਕੁ ਮਹੀਨਿਆਂ ਬਾਅਦ ਫੂਡ ਪੋਇਜ਼ਨ ਹੋ ਗਿਆ ਸੀ ਉਹਨੂੰ, ਉਹਦੀ ਡੈਥ ਹੋ ਗਈ ਸੀਗੀ। ਫਿਰ ਆਪਾਂ ਦੋ ਹਜ਼ਾਰ ਦਸ 'ਚ ਰਾਂਝਾ ਘੋੜਾ ਲਿਆ ਜੀ।
ਅੱਛਾ ਬਾਈ। ਹੂੰ
ਰਾਂਝਾ ਲਿਆ ਸੀ ਆਪਾਂ ਬਰਾੜ ਤੋਂ, ਬਰਮਾਲੀਪੁਰ ਵਾਲੇ ਤੋਂ ਜੀ, ਅਤੇ ਉਹਨਾਂ ਨੇ ਵੀ ਆਪਾਂ ਨੂੰ ਗਿਫਟ ਹੀ ਕਰਿਆ ਸੀਗਾ ਅਤੇ ਬਹੁਤ ਚੰਗਾ ਉਹ ਆਪਣੇ ਕੋਲੇ ਰਿਹਾ ਦਸ ਸਾਲ ਜੀ।
ਅੱਛਾ ਬਾਈ। ਹੂੰ ਠੀਕ ਹੈ ਬਾਈ।
ਉਹਨੇ ਬਹੁਤ ਨਾਮ ਚਲਾਇਆ ਸਾਡੇ ਏਰੀਏ 'ਚ।
ਹੂੰ
ਇੱਥੇ ਬਠਿੰਡਾ, ਮਾਨਸਾ ਲਾ ਲਓ, ਇੱਧਰ ਸਰਸਾ ਏਰੀਆ ਲਾ ਲਓ, ਹੋਰ ਆ, ਨੁਕਰਾ ਚੰਗਾ ਘੋੜਾ ਹੈ ਨਹੀਂ ਸੀਗਾ।
ਹੂੰ ਹੂੰ
ਮੁਕਤਸਰ ਏਰੀਏ 'ਚ ਜਾਂਦੇ ਸੀਗੇ ਘੋੜੀ ਮਿਲਾਉਣਾ ਜਾਂ ਹੋਰ ਪਾਸੇ ਦੂਰ ਜਾਂਦੇ ਸੀਗੇ ਜੀ ਲੋਕ।
ਹੂੰ ਹੂੰ
ਉਹਨੇ ਆ ਕੇ ਆਪਣਾ ਨਾਮ ਚਲਾਇਆ, ਨਾਲੇ ਰਿਜ਼ਲਟ ਬਹੁਤ ਚੰਗੇ ਆਏ ਉਹਦੇ।
ਹੂੰ ਧਾਲੀਵਾਲ ਬਾਈ ਮੈਨੂੰ ਇੱਕ ਗੱਲ ਦੱਸ, ਪਹਿਲਾਂ ਜਿਵੇਂ ਹੁਣ ਆਪਾਂ ਪ- ਕਹਿ ਕੇ ਹਟੇ ਵੀ ਪਹਿਲਾਂ ਪਤਾ ਨਹੀਂ ਕਿੰਨੇ ਕੁ ਬੱਚੇ ਜਿਹੜੇ ਮਤਲਬ ਸੱਤਰ ਸੱਤਰ ਅਠਾਹਠ ਅਠਾਹਠ ਇੰਚ ਨੂੰ ਅਪੜਾ ਤੇ ਹਨਾ, ਘੋੜੇ ਬਣਾ ਤੇ ਅਠਾਹਠ ਅਠਾਹਠ ਇੰਚ ਦੇ।
ਹਾਂਜੀ ਹਾਂਜੀ।
ਤੇ ਇਹੋ ਜਿਹੀ ਜੜੀ ਬੂਟੀ ਕੀ ਰੱਖੀ ਬੈਠਾ ਬਾਈ? ਹੂੰ।
ਜੜੀ ਬੂਟੀ ਦਾ ਜੀ ਆਪਣੇ ਕੋਲੇ ਕੀ ਹੋਣਾ ਹੈਗਾ, ਸਾਡੀ ਸੇਵਾ ਗੀ, ਦੇਸੀ ਖੁਰਾਕ ਆ।
ਕਿਉਂ? ਹੂੰ ਹੂੰ ਹੂੰ
ਦੇਸੀ ਖੁਰਾਕ ਤੁਸੀਂ ਲਾ ਲਓ ਵੀ ਜਿਹੜਾ ਆਪਣੇ ਕੋਲੇ ਆਮ ਸਮਾਨ ਹੁੰਦਾ ਉਹੀ ਆਪਾਂ ਦੇਈਦੀ ਆ।
ਹੂੰ
ਮੇਰਾ ਨਾਲ ਭਰਾ ਸਮਝ ਲਓ ਛੋਟਾ, ਇਹ ਆ ਮੁੰਡਾ ਜੀ, ਇਹਦੀ ਮਿਹਨਤ ਆ ਹੈ ਨਾ, ਕਿਉਂ ਸਾਰਾ ਦਿਨ ਇਹ ਸਾਂਭਦਾ ਗਾ।
ਹੂੰ ਹੂੰ। ਅੱਛਾ ਬਾਈ। ਹੂੰ ਹੂੰ
ਜੇ ਆਪਾਂ ਦਿਲੋਂ ਮਿਹਨਤ ਕਰਾਂਗੇ ਤਾਂ ਉਹਨੇ ਬਣਨਾ ਹੀ ਆ।
ਹੂੰ। ਬਣਨਾ ਬਾਈ, ਮਿਹਨਤ ਨਾਲ।
ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਆਪਾਂ ਬੱਚਾ ਲੈਂਦੇ ਹਾਂ, ਉਦੋਂ ਆਪਾਂ ਬੱਚਾ ਹੀ ਇਹੋ ਜਿਹਾ ਦੇਖ ਕੇ ਲਓ ਵੀ ਇਹਨੇ ਕੀ ਬਣਨਾ ਗਾ।
ਹੂੰ ਹੂੰ
ਜੇ ਆਪਾਂ ਬੱਚਾ ਹੀ ਨਹੀਂ ਦੇਖ ਕੇ ਲੈ ਸਕਦੇ ਤਾਂ ਤੁਸੀਂ ਲਾ ਲਓ ਵੀ ਇਕੱਲੀ ਖੁਰਾਕ ਵੀ ਕੀ ਕਰੂਗੀ।
ਹੂੰ। ਕੱਲੀ ਖੁਰਾਕ ਤੇ ਵੀ ਬਾਈ ਜ- ਉਹੀ ਗੱਲ ਵੀ ਗੱਲਾਂ ਦੋਨੇ ਤਿੰਨੇ ਆ ਜਾਂਦੀਆਂ ਬਾਈ।
ਹਾਂ
ਕਈ ਵਾਰੀ ਅਹ, ਬੱਚਾ ਚੰਗਾ ਹੁੰਦਾ, ਬੰਦਾ ਬੰਦੇ ਦੇ ਹੱਥ ਢਿੱਲੇ ਰਹਿ ਜਾਂਦੇ ਆ, ਜਾਨਵਰ ਨਹੀਂ ਬਣਦਾ।
ਹਾਂਜੀ ਹਾਂ
ਕਈ ਵਾਰੀ ਜਾਨਵਰ ਚ ਨਹੀਂ ਦਮ ਹੁੰਦਾ, ਬੰਦਾ ਬਹੁਤ ਜ਼ੋਰ ਲਾਉਂਦਾ, ਤੜਾਗੀਆਂ ਤੜਾਉਂਦਾ ਵੀ ਇਹਨੂੰ ਮੈਂ ਕਿਸੇ ਲੋਟ ਬਣਾ ਲਾਂ, ਇਹਨੂੰ ਸਾਹਣ ਘੋੜਾ ਹਨਾ।
ਹੂੰ ਹਾਂ, ਉਹਦਾ ਜਿਹੜਾ ਬਲੱਡ ਲਾਈਨ ਤਾਂ ਚਲੋ ਮੋਬਾਇਲ ਦੇ ਕਰਕੇ ਲਾ ਲਓ ਤੁਸੀਂ, ਇੰਟਰਨੈਟ ਦੇ ਕਰਕੇ ਆਪਾਂ ਹੁਣ ਬਲੱਡ ਲਾਈਨ, ਪਹਿਲਾਂ ਆਪਾਂ ਖਾਨਦਾਨ ਕਹਿੰਦੇ ਸੀ ਪੁਰਾਣੇ ਬੁੜੇ, ਜਦੋਂ ਕੋਈ ਰਿਸ਼ਤਾ ਕਰਨ ਜਾਂਦਾ ਸੀ ਉਹ ਵੀ ਖਾਨਦਾਨ ਦੇਖਦਾ ਸੀ।
ਹੂੰ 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 ਹੂੰ।
ਕਿਉਂ ਸਰਪੰਚ ਸਾਹਿਬ?
ਖਾਨਦਾਨ ਦੇਖਦਾ ਜੀ।
ਹਾਂਜੀ ਹਾਂਜੀ, ਜਿਹੜਾ ਖਾਨਦਾਨ ਜ਼ਰੂਰੀ ਸੀਗਾ ਜੀ।
ਹੂੰ ਹੂੰ
ਖਾਨਦਾਨ ਇਹੀ ਚੀਜ਼ ਹੋ ਗਈ ਬਲੱਡ ਲਾਈਨ ਵੀ ਇਹਦਾ ਮਾਂ ਪਿਓ ਹੋਰ ਵੀ ਕੀ ਖਾਨਦਾਨ ਆ।
ਹੂੰ
ਗਾਹਾਂ ਜਦੋਂ ਖਾਨਦਾਨ ਚੰਗਾ ਹੋਊਗਾ ਤਾਂ ਉਹ ਬੱਚੇ 'ਚ ਤਾਂ ਆਉਣਾ ਹੀ ਆਉਣਾ ਜੀ।
ਹੂੰ। ਆਉਣੀ ਆ ਬਾਈ।
ਗਾਹਾਂ ਉਹਦਾ ਜਿਹੜਾ ਰਿਜ਼ਲਟ ਆਊਗਾ ਉਹ ਵੀ ਟੌਪ ਦਾ ਹੀ ਆਊਗਾ।
ਹੂੰ। ਇਹਦੇ ਬਾਈ ਜੇ ਅਹ, ਆਪਣੀ ਪੰਜਾਬ ਕਿੰਗ ਦੀ ਮਾਰਕਿੰਗ ਕੀ ਆ ਬਾਈ?
ਮਾਰਕਿੰਗ ਇਹਦੀ ਹੈਗੀ ਹੈ ਜੀ ਮੱਥੇ ਫੁੱਲ, ਇੱਕ ਪੈਰ ਚਿੱਟਾ ਹੈਗਾ।
ਹੂੰ। ਪੈਰ ਮਗਰਲਾ ਚਿੱਟਾ ਹਨਾ ਇੱਕ।
ਹਾਂ, ਮਗਰਲਾ ਚਿੱਟਾ ਜੀ।
ਹੂੰ।
ਅਤੇ ਇਹਦੀ ਜਿਹੜੀ ਮਦਰ ਆ ਉਹਦੇ ਵੱਡਾ ਪੂਰਾ ਪਾਣ ਆ ਜੀ ਮੱਥੇ 'ਤੇ ਪੂਰਾ, ਹਾਂ ਮਾਂ ਦੇ ਪੂਰਾ ਖੁੱਲ੍ਹਾ ਪਾਣ ਆ।
ਠੀਕ ਆ ਬਾਈ, ਮਾਂ ਦੇ ਪਾਣ। ਹੂੰ।
ਜਿਹੜੀ ਇਹਦੀ ਨਾਨੀ ਆ ਉਹ ਤੇਲੀਆ ਕੁਵੈਤ ਘੋੜੀ ਆ, ਪਿਓਰ ਮਾਰਵਾੜੀ ਆ, ਉਹ ਵੀ ਹੋਊਗੀ ਤਰੇਹਠ ਤਰੇਹਠ ਇੰਚ ਦੀ ਘੋੜੀ ਆ, ਬਹੁਤ ਚੰਗੀ ਇਹਦੀ ਮ- ਨਾਨੀ ਆ ਜਿਹੜੀ, ਉਹਦੇ ਪਟਾ ਗਾ ਮੱਥੇ, ਨਾਨੀ ਦੇ ਪਟਾ ਜੀ ਇਹਦੇ।
ਠੀਕ ਆ ਬਾਈ। ਹੂੰ। ਠੀਕ ਆ ਬਾਈ। ਹੂੰ ਹੂੰ। ਠੀਕ ਆ ਬਾਈ, ਨਾਨੀ ਦੇ ਪਟਾ। ਹੂੰ। ਮਤਲਬ ਡਿਟੇਲ ਆ ਉਹ ਨੰਨਾ ਪੜਨਾਨਾ ਤੱਕ ਕੱਢੀ ਬੈਠਾ ਬਾਈ ਹਨਾ।
ਫੇਰ ਹੀ ਆਪਾਂ ਬੱਚਾ ਲੈ ਜੀ ਦੇਖ ਕੇ, ਐਵੇਂ ਦਾ ਬੱਚਾ ਲੈ ਕੇ ਇੰਨਾ ਚਿਰ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਸੀਗਾ ਆਪਾਂ ਨੂੰ।
ਤੇ ਹੂੰ। ਕੋਈ ਤੁੱਕ ਨਹੀਂ ਬਾਈ ਬਣਦਾ ਹਨਾ।
ਨਹੀਂ, ਆਪਾਂ ਜਿੱਦੇ ਦੇਖਣ ਗਏ ਆ, ਆਪਾਂ ਨੂੰ ਚੰਗਾ ਲੱਗਿਆ ਬੱਚਾ, ਸਾਰਾ ਕੁਝ ਦੇਖ ਕੇ ਆਪਾਂ ਖਾਨਦਾਨ ਵੀ ਦੇਖ ਕੇ ਅੱਗੇ ਬੱਚਾ ਦੇਖ ਕੇ ਫੇਰ ਲਿਆ ਸੀ ਆਪਾਂ।
ਹੂੰ ਹੂੰ। ਪੂਰਾ ਦੇਖ ਪਰਖ ਕੇ ਲਿਆ।
ਉਹ ਵੀ ਆਪਣੇ ਜਿਨ੍ਹਾਂ ਤੋਂ ਆਪਾਂ ਲਿਆ ਸੀ ਉਹਨਾਂ ਨੇ ਵੀ ਆਪਾਂ ਨੂੰ ਗਿਫਟ ਹੀ ਕਰਿਆ ਸੀ ਬਾਈ ਜੀ ਨੇ।
ਹੂੰ। ਇੱਕ ਬਾਈ ਐਵੇਂ ਆ ਗੱਲ, ਬੋਲ ਵੀ ਪੂਰੇ ਹੁੰਦੇ ਨੇ ਹਨਾ।
ਹਾਂ
ਉਦੋਂ ਜਦੋਂ ਅਸੀਂ ਮਤਲਬ ਪਿਛਲੀ ਵੀਡੀਓ ਕਰੀ ਆ ਦੋਸਤੋ, ਉਦੋਂ ਝਲਕ ਜੀ ਦਿਖਾਈ ਸੀ ਥੋੜੀ ਜੀ, ਉਦੋਂ ਗੱਲਾਂ ਕਰਦੇ ਸੀਗੇ ਮੈਂ ਤੇ ਬਾਈ, ਬਾਈ ਕਹਿੰਦਾ ਵੀ ਚੀਜ਼ ਬਣੂਗਾ ਇੱਕ ਆਉਣ ਵਾਲੇ ਟਾਈਮ 'ਚ ਹਨਾ। ਤੇ ਉਹ ਚੀਜ਼ ਬਈ ਅੱਜ ਬਣ ਕੇ ਸਾਹਮਣੇ ਖੜਾ ਘੋੜਾ, ਤੇ ਉਹ ਹੁਣ ਤੁਸੀਂ ਦੱਸਣਾ ਵੀ ਕਮੈਂਟਾਂ 'ਚ ਵੀ ਕਿਵੇਂ ਲੱਗਿਆ ਹਨਾ।
ਹਾਂਜੀ। ਤੁਸੀਂ ਬਾਈ ਤੁਸੀਂ ਸੋਚੋ ਵੀ ਆਪਾਂ ਨੂੰ ਪੱਚੀ ਤੀਹ ਸਾਲ ਹੋ ਗਏ ਘੋੜੇ ਰੱਖਦਿਆਂ ਨੂੰ, ਹੈ ਨਾ।
ਹੂੰ ਹੂੰ
ਜੇ ਆਪਾਂ ਨੂੰ ਐਂ ਨਹੀਂ ਆਪਾਂ ਬੱਚਾ ਲੈ ਕੇ ਉਹਨੂੰ ਘੋੜਾ ਨਹੀਂ ਤਿਆਰ ਕਰ ਸਕਦੇ ਤਾਂ ਬੱਚਾ ਲੈਣ ਦਾ ਕੋਈ ਫਾਇਦਾ ਨਹੀਂ।
ਹੂੰ। ਫਿਰ ਪੱਚੀ ਤੀਹ ਸਾਲ ਦਾ ਤਜਰਬਾ ਵੀ ਖੇਚ ਆ।
ਤਜਰਬਾ ਹੁਣ ਬਹੁਤ ਲੋਕ ਆ ਜਿਹੜੇ ਆਪਦੀ ਖੁਰਾਕ ਨਹੀਂ ਪਾ ਸਕਦੇ, ਪੰਦਰਾਂ ਪੰਦਰਾਂ ਸਾਲ ਹੋ ਗਏ ਰੱਖਦਿਆਂ ਨੂੰ, ਉਹ ਫੇਰ ਵੀ ਬਾਹਰੋਂ ਖੁਰਾਕ ਮੰਗਾ ਕੇ ਪਾਉਂਦੇ ਆ, ਬਣੀ ਬਣਾਈ ਖੁਰਾਕ ਆਉਂਦੀ ਆ ਹੋਰ ਆ, ਹਨਾ।
ਹੂੰ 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 ਉਹ ਬਈ ਉਹ ਖੁਰਾਕ ਤੇ ਘੋੜਾ ਖੜਾ ਬਈ ਹਨਾ, ਖੁਰਾਕ ਤੇ ਡਿਪੈਂਡ ਆ।
ਹਾਂ,
ਖੁਰਾ- ਜੇ ਆਪਾਂ ਉਹਨੂੰ ਖਾਣਾ ਪੀਣਾ ਸਹੀ ਦੇਵਾਂਗੇ ਫੇਰ ਹੀ ਉਹਦੀ ਬਾਡੀ, ਹਾਂ, ਮੂਵਮੈਂਟ ਹੋਊ ਮਾੜੀ ਮੋਟੀ।
ਪਤਾ ਕੀ ਗੱਲ ਆ ਜੀ, ਜੇ ਆਪਾਂ ਘੋੜੇ ਰੱਖੇ ਆ, ਜਾਨਵਰ ਰੱਖੇ ਆ, ਉਹਨਾਂ ਦੀ ਖੁਰਾਕ ਦਾ ਉਹਦੇ ਮਾਲਕ ਨੂੰ ਪਤਾ ਹੋਣਾ ਚਾਹੀਦਾ ਵੀ ਮੈਂ ਆਹ ਰੁੱਤ ਦੇ ਵਿੱਚ ਗਰਮੀਆਂ 'ਚ ਆਹ ਖੁਰਾਕ ਦੇਣੀ ਆ, ਠੰਡ 'ਚ ਮੈਂ ਆਹ ਖੁਰਾਕ ਦੇਣੀ ਆ, ਹਨਾ।
ਹੂੰ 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 ਇਹ ਤਾਂ ਹੈ ਬਈ। ਤੇ ਆਪਣੀਆਂ ਗੱਲਾਂ ਬਈ ਚਲੋ ਕਿਉਂ ਇੱਕ ਤਜਰਬਾ ਵੀ ਹੁੰਦਾ, ਚਲੋ ਨਾਲ ਨਾਲ ਸਾਂਝਾ ਹੋਈ ਜਾਂਦਾ ਹਨਾ, ਹੋਰ ਪਾਸੇ ਪਈ ਜਾਂਦੀਆਂ। ਤੇ ਆਪਣੇ ਕੋਲੇ ਬਈ ਸਟੇਬਲ ਦਾ ਪ੍ਰਬੰਧ ਹੈਗਾ ਪੂਰਾ?
ਹਾਂਜੀ। ਹਾਂ, ਸਟੇਬਲ ਦਾ ਆਪਣੇ ਕੋਲੇ ਪ੍ਰਬੰਧ ਹੈਗਾ, ਡਾਕਟਰ ਵੀ ਆਪਣੇ ਕੋਲੇ ਹੈਗਾ।
ਸਟੇਬਲ ਦਾ ਤੇ ਡਾਕਟਰ ਦਾ। ਹੂੰ
ਡਾਕਟਰ ਆਪਣਾ ਨਾਲ ਹੀ ਪਿੰਡ ਆ ਉਹਨਾਂ ਦਾ ਬਾਘਾ, ਗੁਰਸੇਵਕ ਸਿੰਘ ਆ, ਉਹੀ ਆਉਂਦੇ ਆ, ਉਹਨਾਂ ਦੀ ਜ਼ਿੰਮੇਵਾਰੀ ਆ, ਉਹੀ ਆਪਣਾ ਫਾਰਮ ਸਾਂਭਦੇ ਆ ਜੀ।
ਹੂੰ ਹੂੰ ਠੀਕ ਹੈ ਬਈ। ਹੂੰ ਹੂੰ
ਕਈ ਵਾਰ ਆਪਾਂ ਬਾਹਰ ਹੋਈਦਾ, ਹਾਂ ਗੁਆਂਢੀ ਆ, ਤਜਰਬਾ ਵੀ ਚੰਗਾ ਗਾ, ਹੈ ਨਾ।
ਹੂੰ ਬਾਕੀ ਐ ਗੁਆਂਢੀ ਆ ਬਈ ਆਪਣਾ ਹਨਾ। ਤੇ ਹੂੰ ਹਾਂ ਬਈ।
ਜਿੰਨਾ ਉਹਨਾਂ ਨੂੰ ਤਜਰਬਾ ਉਹ ਤੋਂ ਵੱਧ ਜ਼ੋਰ ਲਾਉਂਦੇ ਆ ਉਹ ਠੀਕ ਕਰਨ 'ਤੇ।
ਹੂੰ, ਇਹ ਤਾਂ ਹੈ। ਹੂੰ ਮਤਲਬ ਉਹ ਹੂੰ ਹੂੰ ਇੱਕ ਤਾਂ ਹੁੰਦਾ ਦੋਸਤੋ, ਮਤਲਬ ਡਾਕਟਰੀ ਦੋ ਪ੍ਰਕਾਰ ਦੀ ਹੁੰਦੀ ਆ।
ਇਹ ਜਦੋਂ ਉਹਨਾਂ ਨੂੰ ਜਦੋਂ ਰਾਤ ਨੂੰ ਸੱਦ ਲਓ, ਦਿਨੇ ਸੱਦ ਲਓ, ਉਹ ਆਉਂਦੇ ਆ।
ਇੱਕ ਤਾਂ ਡਾਕਟਰੀ ਹੁੰਦੀ ਆ ਗਾਹਕ ਸਮਝਣ ਵਾਲੀ, ਤੇ ਇੱਕ ਹੁੰਦੀ ਹੈ ਡਾਕਟਰੀ ਮਰੀਜ਼ ਸਮਝਣ ਵਾਲੀ ਵੀ ਮਰੀਜ਼ ਆ ਮੇਰਾ ਹਨਾ।
ਹਾਂ ਹਾਂ
ਤੇ ਜਿਹੜਾ ਤਾਂ ਗਾਹਕ ਸਮਝਦਾ ਉਹ ਤਾਂ ਫਿਰ ਗਾਹਕਾਂ ਜੋਗੇ ਰਹਿ ਜਾਂਦਾ ਬਈ।
ਹਾਂ।
ਹੂੰ ਤੇ ਹਾਂ।
ਸਭ ਤੋਂ ਵੱਡੀ ਗੱਲ ਇਹ ਆ ਵੀ ਆਪਾਂ ਨੂੰ ਘਰ ਦਾ ਜਿਹੜਾ ਪਰਿਵਾਰ ਆ, ਮਾਂ ਪਿਓ ਤੋਂ ਲੈ ਕੇ ਭੈਣ ਭਰਾ, ਘਰ ਵਾਲੀ ਲਾ ਲਓ ਹੋਰ, ਇਸ ਕੰਮ ਦੇ ਵਿੱਚ ਸਾਰਿਆਂ ਦਾ ਸਹਿਯੋਗ ਹੋਣਾ ਚਾਹੀਦਾ, ਫੇਰ ਬੰਦਾ ਜਾ ਕੇ ਕਾਮਯਾਬ ਹੁੰਦਾ।
ਹੂੰ ਹੂੰ ਜ਼ਰੂਰੀ ਹੈ ਬਈ।
ਜੇ ਕਿਸੇ ਦਾ ਆਪਾਂ ਨੂੰ ਘਰੋਂ ਸਹਿਯੋਗ ਹੈ ਨਹੀਂ ਗਾ, ਆਪਾਂ ਕੋਈ ਜਾਨਵਰ ਲਿਆਏ ਤੇ ਉਹਨੂੰ ਗਾਲਾਂ ਮਿਲੀ ਜਾਣੀ ਆ, ਉਹ ਬੰਦੇ ਦਾ ਸਾਂਭਣ ਵਾਲੇ ਦਾ ਵੀ ਨਹੀਂ ਦਿਲ ਕਰਦਾ ਤੇ ਉਹਨੇ ਵਾਧਾ ਵੀ ਨਹੀਂ ਕਰਨਾ ਜੀ।
ਹੂੰ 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 ਨਹੀਂ ਕਰਨਾ ਬਈ।
ਘਰ ਦਾ ਪੂਰਾ ਸਹਿਯੋਗ ਹੋਣਾ ਚਾਹੀਦਾ। ਅਤੇ ਇਸ ਕਿੱਤੇ ਦੇ ਵਿੱਚ ਅੱਜ ਤੱਕ ਜਿਹੜਾ ਬੰਦਾ ਦਿਲੋਂ ਮਿਹਨਤ ਕਰਦਾ, ਉਹਨੇ ਕਦੇ ਅੱਜ ਤੱਕ ਮੈਂ ਦੇਖਿਆ ਨਹੀਂ ਵੀ ਉਹ ਘਾਟਾ ਖਾਂਦਾ।
ਹੂੰ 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 ਇਹ ਤਾਂ ਹੈ ਬਈ।
ਜਿਹੜਾ ਜੇ ਆਪਾਂ ਇਹਨਾਂ ਨੂੰ ਰਜਾਵਾਂਗੇ, ਇਹ ਫੇਰ ਮਾਲਕ ਨੂੰ ਰਜਾਉਣਗੇ।
ਹੂੰ ਲਿਆਉਣਗੇ ਬਈ।
ਜੇ ਆਪਾਂ ਇਹਨਾਂ ਨੂੰ ਭੁੱਖੇ ਰੱਖਾਂਗੇ, ਫਿਰ ਇਹ ਮਾਲਕ ਨੂੰ ਵੀ ਨਹੀਂ ਰਜਾਉਂਦੇ।
ਹੂੰ ਮਾਲਕ ਨੂੰ ਸਹਿਯੋਗ ਬਾਈ ਜ਼ਰੂਰੀ ਆ, ਪਰਿਵਾਰ ਦਾ ਵੀ ਜ਼ਰੂਰੀ ਆ ਤੇ ਗਾਹਾਂ ਅੱਗੇ ਬੰਦੇ ਦੀ ਮਿਹਨਤ ਵੀ ਜ਼ਰੂਰੀ ਆ ਬਈ, ਚਾਹੀਦੀ ਹੈ ਨਾ।
ਆਪਣਾ ਇਹ ਤਜਰਬਾ ਕੱਢਿਆ ਹੋਇਆ। ਹਾਂ ਹਾਂ, ਮਿਹਨਤ ਵੀ ਜ਼ਰੂਰੀ ਹੈ ਜੀ।
ਹੂੰ ਤੇ ਧਾਲੀਵਾਲ ਬਾਈ ਸਟੇਬਲ ਦਾ ਜੇ ਕੋਈ ਕਈ ਵਾਰੀ ਵੀਰ ਦਾ ਕਿਸੇ ਦਾ ਹੁੰਦਾ ਮਨ ਵੀ ਮੈਂ ਤਾਂ ਗੱਭਣ ਕਰਾ ਕੇ ਲੈਣੀ ਆ। ਹੂੰ ਹੂੰ
ਉਹ ਆਪਾਂ ਫੋਨ 'ਤੇ ਕਰ ਲਾਂਗੇ ਜੀ, ਜਿੰਨਾ ਕੁ ਹੁੰਦਾ ਗਾ। ਆਪਾਂ ਆਪਾਂ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਸਟੇਬਲ ਦਾ ਆਪਾਂ ਖਰਚਾ ਪਾ ਕੇ ਅਗਲੇ ਨੂੰ ਕੋਈ ਰਾਜੀ ਨਹੀਂ।
ਹੂੰ ਹੂੰ
ਆਪਾਂ ਘੋੜਾ ਹੀ ਉਸ ਹਿਸਾਬ ਨਾਲ ਦੇਈਦਾ ਗਾ ਸਮਾਰ ਕੇ ਪ੍ਰੋਪਰ ਵੀ ਅਗਲੇ ਦੀ ਘੋੜੀ ਗੱਭਣ ਰਹਿ ਜੇ।
ਹੂੰ ਹੂੰ
ਪਹਿਲਾਂ ਮੇਰੇ ਕੋਲ ਰਾਂਝਾ ਸੀ, ਜੇ ਤੁਸੀਂ ਲਾ ਲਓ ਵੀ ਸੌ ਘੋੜੀ ਮਿਲੀ ਆ ਤਾਂ ਦੋ ਚਾਰ ਘੋੜੀਆਂ ਆਪਣੇ ਕੋਲੇ ਵਾਪਸ ਆਉਂਦੀਆਂ ਸੀਗੀਆਂ।
ਹੂੰ ਹੂੰ
ਬੇਤਾਬ ਕੋਲੋਂ ਆਪਾਂ ਬਹੁਤ ਘੋੜੀ ਮਿਲਾਈ, ਬੇਤਾਬ ਕੋਲੇ ਵੀ ਜਿਹਦੀ ਘੋੜੀ 'ਚ ਹੀ ਨੁਕਸ ਹੋਵੇ ਉਹ ਭਾਵੇਂ ਦੀ ਵਾਪਸ ਆ ਜਾਏ ਮੁੜ ਕੇ ਦੋ ਚਾਰ ਪਰਸੈਂਟ ਨਹੀਂ ਆਪਣੇ ਕੋਲੇ ਨਾ ਹੀ ਘੋੜੀ ਆਪਾਂ ਮਲਾਈ ਦੀ ਉਸ ਹਿਸਾਬ ਨਾਲ ਆ ਵੀ ਅਗਲੇ ਦੀ ਭਕਾਈ ਨਾ ਹੋਵੇ, ਉਹਦਾ ਟਾਈਮ ਨਾ ਖਰਾਬ ਹੋਵੇ, ਵੀ ਘੋੜੀ ਗੱਭਣੀ ਜਾਵੇ ਚੈੱਕ ਹੋ ਕੇ।
ਹੂੰ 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 ਨਹੀਂ ਰਿਪੀਟ ਨਹੀਂ ਹੋਈ ਕੁੜੀ ਬਈ। ਹੂੰ ਹੂੰ ਇਹ ਤਾਂ ਹੈ। ਹੂੰ ਤੇ ਬਾਈ ਆਏ ਆ ਚਲੋ ਕਿਉਂ ਉਹ ਦੂਰੀ ਭਕਾਈ ਹੋ ਜਾਂਦੀ ਉਹ ਵੀ ਇੱਕ ਜਦੋਂ ਬਿਨਾਂ ਤਜਰਬੇ ਤੋਂ ਪਾਣੀ 'ਚ ਡਾਂਗਾ ਮਾਰਨ ਵਾਲਾ ਕੰਮ ਹੋ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਹੂੰ ਤੇ ਇਹਦਾ ਹੋ ਗਿਆ ਬਾਈ ਚਲੋ ਸਿਸਟਮ ਜਿਵੇਂ ਅਗਲਾ ਕੋਈ ਮੂਹਰਲੇ ਬੰਦੇ ਦਾ ਮਨ ਹੁੰਦਾ ਬਾਈ ਹਨਾ।
ਹਾਂਜੀ ਹਾਂਜੀ।
ਤੇ ਫੀਸ ਫਿਰ ਬਾਈ ਕਿੰਨੀ ਰੱਖੀ ਆ?
ਫੀਸ ਆਪਾਂ ਇਹਦੀ ਰੱਖੀ ਹੈ ਜੀ ਇਕਾਹਠ ਹਜ਼ਾਰ ਰੁਪਈਆ।
ਠੀਕ ਆ ਬਾਈ, ਫੀਸ ਇਕਾਹਠ ਹਜ਼ਾਰ।
ਹਾਂ, ਇਕਾਹਠ ਹਜ਼ਾਰ ਰੁਪਈਆ ਫੀਸ ਰੱਖੀ ਆ, ਜਾਇਜ਼ ਫੀਸ ਰੱਖੀ ਆ, ਕਿਉਂ ਆਪਣੇ ਏਰੀਏ 'ਚ ਮਾਰਵਾੜੀ ਚੰਗਾ ਘੋੜਾ ਬਲੱਡ ਲਾਈਨ ਦਾ ਹੈ ਨਹੀਂ ਸੀਗਾ, ਇਸ ਕਰਕੇ ਆਪਾਂ ਇਹਨੂੰ ਰੱਖਿਆ ਜੀ।
ਹੂੰ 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 ਤੇ ਫੀਸ ਵੀ ਦੋਸਤੋ ਮਤਲਬ ਇੱਕ ਖਾਨਦਾਨ ਦੋਨੇ ਪਾਸੋਂ ਕੋਕੇ ਵਾਲਾ ਆ ਗਿਆ ਪੂਰਾ ਹਨਾ।
ਹਾਂਜੀ
ਤੇ ਉਸ ਹਿਸਾਬ ਨਾਲ ਤਾਂ ਫੀਸ ਜੈਨੂਅਨ ਹੀ ਆ ਜੇ ਆਪਾਂ ਉਹ ਘੋੜਿਆਂ ਦੀ ਫੀਸ ਨਾਲ ਕੰਪੇਅਰ ਕਰਕੇ ਜਾਂ ਦੇਖਾਂਗੇ ਬਾਈ ਹਨਾ।
ਹਾਂਜੀ ਹਾਂਜੀ।
ਤੇ ਬਹੁਤ ਹੂੰ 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 ਸਭ ਦਾ ਬਾਈ ਮਿਹਨਤ, ਅਗਲੇ ਦੀ ਵੀ ਮਿਹਨਤ ਆ ਬਾਈ ਹਨਾ, ਮਿਹਨਤ ਕਰੀ ਆ ਬਾਈ ਜਾਨਵਰ ਨੂੰ।
ਚਲੋ ਉਹ ਤਾਂ ਆਪਣਾ ਆਪਣੀ ਜਿਹੜੇ ਘੋੜੇ ਦੇ ਮਾਲਕ ਆ ਹੋਰ ਆ, ਉਹਨਾਂ ਦੀ ਇੱਛਾ ਹੁੰਦੀ ਆ, ਕੋਈ ਕਿਸੇ ਆਪਣਾ ਆਪਣਾ। ਹਾਂ, ਅਗਲੇ ਦੀ ਮਿਹਨਤ ਆ। ਘੋੜਾ ਤੇ ਤੁਸੀਂ ਲਾ ਲਓ ਭਲਵਾਨ, ਭਲਵਾਨ ਨਾਲੋਂ ਵੀ ਔਖਾ ਘੋੜਾ ਤਿਆਰ ਕਰਨਾ।
ਹਾਂ ਹੂੰ ਘੋੜਾ ਤਿਆਰ ਕਰਨਾ ਇੱਕ ਬਾਈ ਫੁੱਲਾਂ ਦੀ ਸੇਜ ਤੇ ਵਿਛਾ ਕੇ ਪਾਲਣ ਵਾਲਾ ਕੰਮ ਹੀ ਹੁੰਦਾ ਜਾਨਵਰ।
ਹਾਂ ਹਾਂ।
ਤੇ ਹੂੰ
ਜਿੰਨੇ ਤੁਸੀਂ ਲਾ ਲਓ ਬਾਈ ਜੀ, ਹਰ ਇੱਕ ਬੰਦੇ ਦੇ ਘਰੇ ਘੋੜੀ ਆ ਤੇ ਉਹਨੂੰ ਐਂ ਹੁੰਦਾ ਵੀ ਮੈਂ ਵੀ ਘੋੜਾ ਰੱਖਾਂ ਆਪਦੇ ਘਰੇ, ਤਿਆਰ ਕਰਾਂ, ਪਰ ਇਹ ਕਿਸਮਤ ਵਾਲੇ ਘਰੇ ਹੀ ਘੋੜਾ ਤਿਆਰ ਹੁੰਦਾ ਗਾ।
ਹੂੰ ਰੱਖਾਂ ਬਾਈ। ਹੂੰ ਹੂੰ ਇਹ ਤਾਂ ਹੈ।
ਪਰਮਾਤਮਾ ਦਾ ਜਿੱਥੇ ਸੰਯੋਗ ਲਾ ਲਓ ਹੱਥ ਆ, ਉੱਥੇ ਹੀ ਘੋੜਾ ਤਿਆਰ ਹੁੰਦਾ ਗਾ।
ਹੂੰ ਹੂੰ
ਐ ਨਹੀਂ ਗਾ ਵੀ ਹਰ ਇੱਕ ਬੰਦਾ ਪੈਸੇ ਵੀ ਚੱਕੀ ਫਿਰਦੇ ਆ ਪਰ ਘੋੜੇ ਨਹੀਂ ਮਿਲਦੇ ਗੇ।
ਹੂੰ ਹਾਂ ਬਾਈ, ਵਾਹਿਗੁਰੂ ਦੀ ਕਿਰਪਾ ਨਾਲ ਹੀ ਘਰੇ ਆਉਂਦੇ ਆ ਬਾਈ ਹਨਾ।
ਹਾਂ ਹਾਂ।
ਤੇ ਬਾਕੀ ਬਾਈ ਨਹੀਂ ਉਹੀ ਗੱਲ, ਮਾੜੇ ਕਰਮ ਵਾਲੇ ਦੇ ਤਾਂ ਲੱਤ ਵੀ ਨਹੀਂ ਰੱਖੀ ਕਰਮਾਂ 'ਚ ਘੋੜੇ ਦੇ ਹਨਾ ਬਾਈ, ਲੱਤ ਵੀ ਕਰਮ ਵਾਲੇ ਦੇ ਵੱਜਦੀ ਆ ਦੋਸਤੋ ਇਹਦੀ।
ਨਾ ਨਾ।
ਬਾਕੀ ਪਤਾ ਕੀ ਗੱਲ ਆ ਧਾਲੀਵਾਲ ਬਾਈ, ਮੈਨੂੰ ਜਿਹੜੀ ਗੱਲ ਵਧੀਆ ਲੱਗੀ ਇਹਦੇ 'ਚ ਆਪਣੇ ਪੰਜਾਬ ਕਿੰਗ 'ਚ ਵੇਖੋ ਵਾਲੇ ਇਹਦੇ 'ਚ ਹੈ ਬਚਪਨਾ।
ਹਾਂਜੀ।
ਜਿਵੇਂ ਇੱਕ ਉਹੀ ਗੱਲ ਵੀ ਤਿੰਨ ਸਾਲ ਤੋਂ ਘੱਟ ਤਾਂ ਆਪਾਂ ਨੂੰ ਬੱਚੇ ਜਿਹੀ ਵਾਲੀ ਦਿੱਖ ਦਿਖਦੀ ਹੁੰਦੀ ਹੈ ਹਨਾ।
ਹਾਂ, ਬੱਚਾ ਹੀ ਹੁੰਦਾ ਹੀ, ਬੱਚਾ ਹੀ ਆ ਜੀ।
ਤੇ ਬੱਚਾ ਹੁੰਦਾ ਕਿਉਂ ਬਈ, ਬੱਚੇ ਵਾਲੀ ਦਿੱਖ ਹੀ ਦਿਖਣੀ ਆ। ਪਰ ਇਹਨੇ ਬਈ ਜਿਵੇਂ ਹੁਣ ਹੱਡਾਂ ਪਰਾਂ ਦਾ ਇਹ ਖੁੱਲਾ ਬਣਿਆ ਖੜਾ, ਸੁੰਬ ਪੂਰਾ ਤਗੜਾ ਦਾ ਬਣਿਆ ਖੜਾ, ਹੱਡਾਂ ਪੈਰਾਂ ਦੀ ਮਜ਼ਬੂਤੀ, ਗਰਦਨ ਨੂੰ ਦੇਖ ਲਈਏ ਉਹ ਐ ਖੜਨੀ ਖੁੜਨੀ ਪੂਰੀ ਐ ਦਮਦਾਰ ਲੱਗਦੀ ਹੈ ਹਨਾ ਬਈ, ਜਦੋਂ ਖੜਦਾ ਰੋਹ ਪੈਂਦਾ ਘੋੜੇ ਦਾ।
ਹਾਂ। ਹਾਂਜੀ ਹਾਂਜੀ।
ਤੇ
ਰੋਬ ਤਾਂ ਤਾਂ ਹੀ ਪੈਣਾ ਨਾ ਜੀ, ਮਾਂ ਚੰਗੀ ਆ ਤੇ ਬਾਪ ਚੰਗਾ ਗਾ ਤੇ ਗਾਂਹ ਬੱਚਾ ਚੰਗਾ ਆ ਗਿਆ ਜੀ, ਮਜ਼ਬੂਤੀ ਆ, ਹੱਡਾਂ ਪੈਰਾਂ ਦਾ ਖੁੱਲ੍ਹਾ ਗਾ, ਹਨਾ।
ਹੂੰ ਹੂੰ ਹਾਂ ਬਈ। ਹੂੰ ਹਾਂ ਬਈ ਇਹ ਤਾਂ ਹੂੰ ਸਾਰੇ ਪੱਖੋਂ ਬਈ ਉਸ ਗੱਲੋਂ ਸੰਪੂਰਨ ਆ। ਤੇ ਡੀਐਨਏ ਪਾਸ ਆ ਦੋਸਤੋ, ਡੀਐਨਏ ਓਕੇ ਰਿਪੋਰਟ ਆ ਜਮਾ, ਆਪਦਾ ਤੁਸੀਂ ਤਸੱਲੀ ਕਰਕੇ, ਕਿਉਂ ਬਈ ਬੰਦੇ ਨੇ ਇੰਨੀ ਫੀਸ ਵੀ ਦੇਣੀ ਆ ਤੇ ਜੇ ਉਹਦੇ ਮਨ 'ਚ ਹੀ ਡਾਊਟ ਰਹੀ ਗਿਆ ਬਾਅਦ ਚੋਂ ਫਿਰ ਉਹੋ ਜਿਹੀ ਗੱਲ ਵਾਲਾ ਨਜ਼ਾਰਾ ਨਹੀਂ ਆਉਂਦਾ ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਤਸੱਲੀ ਕਰਕੇ।
ਤੇ ਇਹ ਕੰਮ ਤੁਸੀਂ ਬਹੁਤ ਵਧੀਆ ਕਰਿਆ ਬਈ, ਡੀਐਨਏ ਵਾਲਾ ਜਿਹੜਾ ਤੁਸੀਂ ਪਹਿਲਾਂ ਹੀ ਕਲੀਅਰ ਕਰਤਾ ਕਿ ਨਹੀਂ ਜੀ?
ਜਿਹੜਾ ਹੁਣ ਟਾਈਮ ਚੱਲਦਾ ਜੀ, ਬਲੱਡ ਲਾਈਨ ਦਾ ਟਾਈਮ ਲਾ ਲਓ, ਉਹਦੇ ਵਿੱਚ ਫਿਰ ਆਪਾਂ ਨੂੰ ਉਸ ਹਿਸਾਬ ਨਾਲ ਹੀ ਚੱਲਣਾ ਪੈਂਦਾ।
ਹੂੰ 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 ਚੱਲਣਾ ਪੈਂਦਾ ਬਈ।
ਜੇ ਅਗਲਾ ਆਪਾਂ ਨੂੰ ਆ ਕੇ ਅਗਲੇ ਨੇ ਕਿਸੇ ਨੇ ਚੈਲੰਜ ਕਰਦਾ ਭਰਾ ਨੇ ਵੀ ਇਹਦਾ ਡੀ ਐਨ ਏ ਦਿਖਾਓ, ਆਪਣੇ ਆਪਾਂ ਕਹੀਏ ਵੀ ਡੀ ਐਨ ਏ ਹੈਗਾ ਤੇ ਆਪਾਂ ਦਿਖਾਈਏ ਨਾ, ਉਹਦਾ ਕੀ ਫਾਇਦਾ ਜੀ।
ਹੂੰ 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 ਉਹ ਜਿਵੇਂ ਬਾਈ ਵਰਗੇ ਕਹਿੰਦੇ ਹੁੰਦੇ ਆ, ਕਹਿੰਦੇ ਇਹ ਜਾਂ ਤਾਂ ਦਿਲ ਤੇ ਸੱਟ ਮਾਰਦੇ ਜਾਂ ਹੱਡ ਤੇ ਹਨਾ।
ਹਾਂਜੀ
ਤੇ ਧਾਲੀਵਾਲ ਨੇ ਬਾਈ ਨੇ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ ਵੀ ਬਾਈ ਨੇ ਸੱਟਾਂ ਇਹ ਕਈ ਵਾਰੀ ਖਾ ਲਈਆਂ। ਕਿਉਂ ਪਹਿਲਾਂ ਰਾਂਝਾ ਘੋੜਾ ਸੀਗਾ ਤੇ ਪਹਿਲਾਂ ਰਾਂਝਾ ਗਿਆ, ਰਾਂਝੇ ਤੋਂ ਬਾਅਦ ਬਾਈ ਨੇ ਤਿੰਨ ਚਾਰ ਮਹੀਨਿਆਂ ਦਾ ਬੱਚਾ ਲੈ ਕੇ ਬੇਤਾਬ ਪਾਲਿਆ ਸੀ।
ਬੇਤਾਬ ਨੂੰ ਘੋੜਾ ਬਣਾਇਆ। ਬੇਤਾਬ ਦੀ ਵੀ ਬਾਈ ਮੇਰੇ ਖਿਆਲ ਨਾਲ ਸੱਤਰ ਦੇ ਤਕਰੀਬਨ ਹਾਈਟ ਸੀਗੀ ਹਨਾ।
ਹਾਂ, ਸੱਤਰ ਬਾਗੀ ਸੀ ਉਹਦੀ ਹਾਈਟ।
ਹਾਂ, ਤੇ ਸੱਤਰ ਇੰਚ ਦਾ ਤਕਰੀਬਨ ਉਹ ਘੋੜਾ ਸੀ ਦੋਸਤੋ। ਤੇ ਉਹ ਵੀ ਆਪਦੇ ਕੁਛ ਨਾ ਕੁਛ ਨਿਸ਼ਾਨੀਆਂ ਦੇ ਕੇ, ਬੱਚੇ ਦੇ ਕੇ ਆਪਦੇ, ਉਹ ਵੀ ਦੁਨੀਆ ਚੋਂ ਚਲਿਆ ਗਿਆ ਬਾਈ ਹਨਾ।
ਉਹ ਸਾਢੇ ਹਾਂ ਉਹ ਸਾਢੇ ਚਾਰ ਸਾਲ ਦਾ ਹੋ ਗਿਆ ਸੀਗਾ ਆਪਣੇ ਕੋਲੇ ਜਦੋਂ ਗਿਆ ਜੀ ਉਹ।
ਹਾਂ ਬਾਈ। ਹੂੰ ਹੂੰ ਤੇ ਬਸ ਇੰਨੀ ਦੋਸਤੋ ਵੀ ਕਿਸਮਤ, ਚਲੋ ਵਾਹਿਗੁਰੂ ਦਾ ਇੰਨੀ ਸ਼ੁਕਰ ਆ ਹਨਾ ਵੀ ਹੁਣ ਆਪਦੀਆਂ ਨਿਸ਼ਾਨੀਆਂ ਦੇ ਗਿਆ ਤੇ ਬਾਈ ਕੋਲ ਇੱਕ ਨਿਸ਼ਾਨੀ ਉਹਦੀ ਰਹਿ ਵੀ ਗਈ। ਤੇ ਉਹ ਨਿਸ਼ਾਨੀ ਬਾਈ ਕਿੰਨੇ ਟਾਈਮ ਦੀ ਹੋ ਗਈ? ਹੂੰ ਹੂੰ
ਉਹ ਤੇ ਹੋ ਗਈ ਸੋਲਾਂ ਸਤਾਰਾਂ ਮਹੀਨਿਆਂ ਦੀ ਹੋ ਗਈ, ਉਹਦੀ ਨਿਸ਼ਾਨੀ ਦਿੱਤੀ।
ਅੱਛਾ ਬਾਈ।
ਤੇ ਚਲੋ ਉਹ ਸੱਤਰ ਹੋਇਆ ਸੀਗਾ, ਜਿਹੜੀ ਉਹਨੇ ਨਿਸ਼ਾਨੀ ਦਿੱਤੀ ਹੈ ਬੇਤਾਬ ਨੇ ਤੇ ਪ੍ਰਮਾਤਮਾ ਨੇ ਦਿੱਤਾ ਜੀ ਗਿਫਟ, ਉਹ ਉਹਦੇ ਨਾਲੋਂ ਆਪਾਂ ਕਹਿ ਸਕਦੇ ਹਾਂ ਵੀ ਜੋ ਇੱਕੀ ਸੀਗਾ ਤੇ ਇਕਵੰਜਾ ਜੀ।
ਹੂੰ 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 ਮਤਲਬ ਉਹ ਜਿਵੇਂ ਕਹਿੰਦੇ ਹੁੰਦੇ ਇੱਕੀ ਨੂੰ ਇਕੱਤੀ ਤੇ ਇਹ ਇੱਕੀ ਨੂੰ ਇਕਵੰਜਾ ਪਾਊਗਾ ਹਨਾ।
ਹਾਂ, ਜੇ ਉਹਨੇ ਪਰਮਾਤਮਾ ਨੇ ਆਪਣੇ ਤੇ ਸੱਟ ਮਾਰੀ ਆ ਤਾਂ ਉਹ ਪਰਮਾਤਮਾ ਨੇ ਆਪਾਂ ਨੂੰ, ਆਪਾਂ ਇੱਕੀਆਂ ਤੋਂ ਇਕੱਤੀ ਕਹਿ ਦਿੰਦੇ ਹਾਂ, ਪਰ ਆਪਾਂ ਨੂੰ ਇਕਵੰਜਾ ਦਿੱਤਾ ਜੀ।
ਹੂੰ ਹੂੰ ਹਾਂ ਹੂੰ ਹੂੰ ਪਤਾ ਦੋਸਤੋ ਹੌਸਲਾ ਬਾਈ ਨਾਲ ਬਹਿ ਕੇ ਮੇਰੇ ਵੱਡੇ ਭਰਾਵਾਂ ਵਰਗਾ ਹੌਸਲਾ ਪਤਾ ਕਿਹੜੀ ਗੱਲ ਦਾ ਹੁੰਦਾ ਯਾਰ। ਮੈਂ ਬੰਦੇ ਦੇ ਇਸ ਦੇ ਜਿਗਰੇ ਨੂੰ ਦੇਖ ਕੇ ਮੰਨ ਕੇ ਚੱਲੋ ਬੜਾ ਮੋਟੀਵੇਟ ਹੀ ਲਾ ਲਓ ਨਾ ਵੀ ਮੋਟੀਵੇਟ ਹੁੰਦੇ ਆ। ਕਿਉਂ ਘੋੜਾ ਬਈ ਇੱਕ ਤਿਆਰ ਕਰਨਾ ਬਹੁਤ ਔਖਾ ਹੁੰਦਾ। ਇੱਕ ਘੋੜਾ ਮੰਨ ਕੇ ਚੱਲੋ ਚੀਕ ਕਢਾ ਦਿੰਦਾ ਬੰਦੇ ਦੀ ਜੇ ਕਿਸੇ ਨੇ ਤਿਆਰ ਕਰਨਾ ਵੀ ਯਾਰ ਹਾਂ ਬਹੁਤ ਘੋੜਾ ਰੱਖਿਆ ਬਾਈ ਯਾਰ ਘੋੜਾ ਰੱਖਿਆ ਹਨਾ। ਤੇ ਉਹ ਤੁਸੀਂ ਹੁਣ ਬਾਈ ਦਾ ਜਿਗਰਾ ਦੇਖੋ ਵੀ ਪਹਿਲਾਂ ਦੋ ਵਾਰੀ ਘੋੜੇ ਤਕੜੇ ਪੂਰੇ ਤਕੜੇ ਬਣ ਕੇ ਘੋੜੇ ਨਾਮੀ ਘੋੜੇ ਬਣ ਕੇ ਖੁੰਝ ਚੁੱਕੇ ਆ। ਤੇ ਅੱਜ ਬਾਈ ਫੇਰ ਦੋ ਬੱਚਿਆਂ ਤੇ ਮਿਹਨਤ ਕਰੀ ਜਾਂਦਾ, ਇੱਕ ਪੂਰਾ ਚੰਗਾ ਤਿਆਰ ਹੋ ਗਿਆ ਤੇ ਦੂਜਾ ਮਗਰ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਬੂਟੇ ਲੱਗ ਗਏ ਹਨਾ, ਤਿਆਰ ਹੋਈ ਜਾਂਦਾ। ਤੇ ਇਹੀ ਬਾਈ ਸਾਰਿਆਂ ਨਾਲੋਂ ਵੱਡੀ ਧਾਲੀਵਾਲ ਬਾਈ ਹੌਸਲਾ ਦਿੰਦੀ ਆ ਗੱਲ, ਸਾਨੂੰ ਵੀ ਦਿੰਦੀ ਆ ਹਨਾ।
ਬਸ ਇਹੀ ਹੈ ਜੀ। ਆਪ ਮੈਂ ਇੱਕ ਗੱਲ ਸੋਚੀ ਆ ਵੀ ਹੌਸਲਾ ਨਾ ਛੱਡੋ।
ਤੇ ਹੂੰ ਹੂੰ
ਮੈਂ ਹੌਸਲਾ ਜ਼ਰੂਰ ਛੱਡ ਗਿਆ ਸੀਗਾ ਜਦੋਂ ਬੇਤਾਬ ਦੀ ਡੈਥ ਹੋਈ ਆ, ਜਦੋਂ ਇੰਨਾ ਨੁਕਸਾਨ ਹੋ ਜੇ ਜੀ।
ਹੂੰ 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 ਜਰਨਾ ਬਹੁਤ ਔਖਾ ਬਾਈ।
ਤੇ ਪਰ ਆਪਣੇ ਹਾਂ ਜਿਹੜੇ ਦੋਸਤ ਸੀ, ਭਰਾ ਸੀ, ਉਹਨਾਂ ਨੇ ਇਹ ਬੱਚਾ ਮੈਨੂੰ ਲੈ ਕੇ ਦਿੱਤਾ ਬਾਈ ਜੀ ਭੁੱਲਰ ਵਾਲਿਆਂ ਤੋਂ, ਭੁੱਲਰਾਂ ਤੋਂ ਉਹਨਾਂ ਨੇ ਆਪ ਬੱਚਾ ਲੈ ਕੇ ਫਿਰ ਮੇਰੇ ਕੋਲੇ ਉਹ ਆਪ ਛੱਡ ਕੇ ਗਏ ਸੀਗੇ।
ਹੂੰ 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 ਅੱਛਾ ਬਾਈ।
ਹਾਂ
ਹੂੰ ਇਹ ਵੀ ਬਾਈ ਭਰਾਵਾਂ ਦਾ ਉਹੀ ਗੱਲ ਮੋਹ ਪ੍ਰੇਮੀ ਹੁੰਦਾ ਹਨਾ।
ਹਾਂਜੀ ਹਾਂਜੀ।
ਨਹੀਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਤਾਂ ਦੁਨੀਆ ਫਿਰ ਤੁਹਾਨੂੰ ਪਤਾ ਬਈ ਪੈਰ ਪੈਰ ਤੇ ਘੁੰਮਣ ਵਾਲੀ ਆ, ਯਾਰ ਮਿੱਤਰ ਵੀ ਕਿਸੇ ਕਰਮ ਵਾਲੇ ਨੂੰ ਮਿਲਦੇ ਹੁੰਦੇ ਆ ਇਹੋ ਜਿਹੇ। ਤੇ ਹੂੰ ਹੂੰ ਮਾੜਾ ਨਾ ਸੋਚੋ ਬਈ।
ਅੰਮ੍ਰਿਤ ਬਾਈ ਪਤਾ ਕੀ ਗੱਲ ਆ, ਆਪਾਂ ਮਿਹਨਤ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਮਾੜਾ ਨਾ ਕਰੋ, ਪਰਮਾਤਮਾ ਆਪੇ ਦਿੰਦਾ ਗਾ, ਉਹ ਦਿਲ ਖੋਲ੍ਹ ਕੇ ਦਿੰਦਾ ਗਾ।
ਹੂੰ ਹੂੰ
ਇਹ ਨਹੀਂ ਗਾ ਵੀ ਉਹ ਆ, ਜੇ ਮੇਰੇ ਕੋਲ ਪਹਿਲਾਂ ਰਾਂਝਾ ਘੋੜਾ ਸੀ, ਉਹਦੀ ਡੈਥ ਹੋਈ ਤਾਂ ਮੈਨੂੰ ਬੇਤਾਬ ਦਿੱਤਾ, ਉਦੋਂ ਬਹੁਤ ਜ਼ਿਆਦਾ ਪਲੱਸ ਦਿੱਤਾ।
ਹੂੰ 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 ਹੂੰ
ਬੇਤਾਬ ਗਿਆ ਤਾਂ ਹੁਣ ਜਿਹੜਾ ਬੱਚਾ ਉਹ ਬਹੁਤ ਬਹੁਤ ਚੰਗਾ ਬੱਚਾ ਬਣੂਗਾ ਆਪਦੇ, ਜਦੋਂ ਟਾਈਮ ਆਊਗਾ ਤਾਂ ਉਹ ਵੀ ਚੀਜ਼ ਦੇ ਗਿਆ।
ਹੂੰ ਹੂੰ ਉਹ ਬੇਤਾਬ ਵੀ ਜਾਂਦਾ ਜਾਂਦਾ ਇੱਕ ਚੀਜ਼ ਦੇ ਗਿਆ। ਹੂੰ
ਜੇ ਆਪਾਂ ਦਿਲੋਂ ਮਿਹਨਤ ਕਰਦੇ ਹਾਂ ਤਾਂ ਪਰਮਾਤਮਾ ਦੇ ਰੰਗ ਜ਼ਰੂਰ ਦਿਖਾਉਂਦਾ।
ਹੂੰ ਤੇ ਇਹ ਬੱਚੇ ਦੀ ਦੋਸਤੋ ਆਪਾਂ ਜ਼ਿਆਦਾ ਡਿਟੇਲ ਨਹੀਂ ਫਿਲਹਾਲ ਤੁਹਾਨੂੰ ਦੱਸਦੇ, ਇਹ ਤੁਹਾਨੂੰ ਧਮਾਕਾ ਅਗਲੇ ਸਾਲ ਕਰਾਂਗੇ ਕਿਉਂਕਿ ਸਤਾਰਾਂ ਮਹੀਨੇ ਦਾ ਹੋ ਗਿਆ ਤੇ ਅਗਲੇ ਸਾਲ ਜਦੋਂ ਸਤਾਈਆਂ ਅਠਾਈਆਂ ਦਾ ਹੋ ਗਿਆ ਉਦੋਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਆਪਾਂ। ਬਾਕੀ ਧਾਲੀਵਾਲ ਬਾਈ ਇਹ ਹੋ ਗਏ ਆਪਣੇ ਦੋਨੇ ਬੱਚੇ ਬਛੇਰੇ।
ਹਾਂਜੀ
ਤੇ ਜੇ ਆਪਾਂ ਗੱਲ ਕਰਕੇ ਓਪਨ ਆ ਬਾਈ ਹੁਣ ਸਾਰੇ ਭਰਾਵਾਂ ਵਾਸਤੇ, ਓਕੇ ਰਿਪੋਰਟ ਜਮਾਂ ਦੇ ਦਈਏ ਸੱਦਾ ਸਾਰਿਆਂ ਨੂੰ ਖੁੱਲਾ।
ਹਾਂਜੀ ਹਾਂਜੀ,
ਹੂੰ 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 ਹਾਂ ਬਾਈ।
ਸੱਦਾ ਦੇ ਦਿਓ ਜੀ ਭਰਾਵਾਂ ਨਾਲ, ਜੇ ਤੁਸੀਂ ਆ ਗਏ, ਤੁਸੀਂ ਸੱਦਾ ਦੇਣਾ, ਸੱਦਾ ਦੇ ਦਿਓ, ਹੈ ਨਾ ਜੀ।
ਤੇ ਅੱਜ ਬਾਈ ਫਿਰ ਮਹੂਰਤ ਵੀ ਕਰਨਾ,
ਅੱਜ ਮਹੂਰਤ ਵੀ ਕਰਾਂਗੇ, ਸਰਪੰਚ ਸਾਹਿਬ ਆਇਆ ਘੋੜੀ ਲੈ ਕੇ ਜੀ ਅੱਜ।
ਠੀਕ ਹੈ। ਹੂੰ
ਅੱਜ ਹੀ ਤੁਹਾਡੀ ਵੀਡੀਓ ਸੀ ਤੇ ਉਧਰੋਂ ਮੌਕੇ ਤੇ ਸਰਪੰਚ ਸਾਹਿਬ ਆ ਗਏ।
ਹੂੰ ਅੱਜ ਪਹਿਲੀ ਘੋੜੀ ਵੀ ਆ ਗਈ ਘਰੇ।
ਪਹਿਲੀ ਘੋੜੀ ਵੀ ਆ ਗਈ ਹੈ, ਮਿਲਾਉਣੀ ਹੈ ਜੀ ਅੱਜ ਪੰਜਾਬ ਕਿੰਗ ਤੋਂ।
ਹੂੰ ਤੇ ਪਹਿਲੀ ਘੋੜੀ ਦੋਸਤੋ ਮੇਟ ਹੋ ਗਈ, ਦੂਜੀ ਘੋੜੀ ਤੁਹਾਡੀ ਹੋ ਸਕਦੀ ਆ ਹੁਣ, ਉਹ ਤੁਸੀਂ ਹਨਾ ਬਾਈ ਨੂੰ ਕਰੋ ਘੰਟੀ, ਜੇ ਕਿਸੇ ਭਰਾ ਨੇ ਘੋੜੀ ਤੇ ਸਰਵਿਸ ਲੈਣੀ ਆਪਦੀ, ਕੋਈ ਭਰਾ ਸਰਵਿਸ ਲੈਣਾ ਚਾਹੁੰਦਾ ਤਾਂ ਤੁਸੀਂ ਬਾਈ ਅਮਰਜੀਤ ਨੂੰ ਕਰ ਲਿਓ, ਮਾਰ ਲਿਓ ਘੰਟੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਬਾਈ ਦਾ ਸਟੱਡ ਫਾਰਮ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਰਾਮਾ ਤਲਵੰਡੀ ਰੋਡ ਦੇ ਉੱਪਰ, ਤਲਵੰਡੀ ਸਾਬੋ ਰੋਡ ਦੇ ਉੱਪਰ ਬਾਈ ਦਾ ਫਾਰਮ ਰਹਿ ਗਿਆ। ਤੇ ਥੋੜ੍ਹਾ ਜਿਹਾ ਪਿੱਛੇ ਹਟਵਾਂ ਰੋਡ ਤੋਂ ਕਿੱਲਾ ਦੋ ਕਿੱਲੇ ਬਾਈ ਛੱਡ ਕੇ ਬਾਈ ਦਾ ਨਾਲ ਹੀ ਫਾਰਮ ਆ। ਬਾਕੀ ਦੋਸਤੋ ਬਾਈ ਦੇ ਜਿਗਰੇ ਨੂੰ ਵੀ ਸਲਾਮ ਆ ਤੇ ਬਾਈ ਵਧਾਈਆਂ ਵੀ ਤੁਹਾਨੂੰ ਬਹੁਤ ਬਹੁਤ, ਕਿਉਂਕਿ ਜਾਨਵਰ ਦੋਨੇ ਬਹੁਤ ਚੰਗੇ, ਮਗਰਲਾ ਵੀ ਬਹੁਤ ਚੰਗਾ ਤਿਆਰ ਹੋਈ ਜਾਂਦਾ ਤੇ ਆ ਪੰਜਾਬ ਕਿੰਗ ਦਾ ਆਪਣਾ ਬਾਈ ਸੁੱਖ ਨਾਲ ਹਨਾ ਕਹਿਣੇ ਮੋੜਦਾ।
ਨਹੀਂ ਨਹੀਂ, ਤੁਹਾਨੂੰ ਵੀ ਵਧਾਈਆਂ ਬਾਈ ਜੀ, ਬਹੁਤ ਬਹੁਤ ਵਧਾਈਆਂ।
ਹੂੰ ਤੇ ਹੂੰ
ਤੁਸੀਂ ਆਏ ਹੋ, ਚਲੋ ਟਾਈਮ ਕੱਢ ਕੇ, ਹਨਾ।
ਹਾਂਜੀ ਬਾਈ।
ਮੈਂ ਇੱਕ ਫੋਨ ਹੀ ਕਰਿਆ ਸੀਗਾ ਅੱਜ, ਸੋਹੇ ਬਾਈ ਜੀ ਨੂੰ ਫੋਨ ਕਰਿਆ, ਇਹਨਾਂ ਨੇ ਆਪਦਾ ਕੰਮ ਛੱਡ ਕੇ, ਵਿਆਹ ਛੱਡ ਕੇ ਕਹਿੰਦੇ ਅਸੀਂ ਹੁਣੇ ਆਵਣੇ ਆ।
ਨਹੀਂ ਨਹੀਂ ਬਾਈ। ਹੂੰ ਹੂੰ ਨਹੀਂ ਬਾਈ, ਭਰਾ ਦਾ ਪਿਆਰ ਹੁੰਦਾ ਭਰਾਵਾਂ ਦਾ। ਬਾਕੀ ਬਾਈ ਐਂ ਆਏ ਤਾਂ ਸਾਡੇ ਤਾਂ ਦੋਸਤੋ ਗੁਆਂਢੀ ਪਿੰਡ ਨੇ, ਇੱਕੋ ਗੱਲ ਆ ਹਨਾ, ਆਪਦਾ ਕੋਈ ਚੱਕਰ ਵਾਲੀ ਗੱਲ ਨਹੀਂ, ਕਿਹਦੇ ਘੋੜੇ ਕੀ ਤੇ ਮੇਰੇ ਕੀ ਹਨਾ, ਆਪਦੇ ਹੀ ਨੇ।
ਹਾਂਜੀ ਹਾਂਜੀ।
ਤੇ ਦੋਸਤੋ ਐਵੇਂ ਆ ਗੱਲ, ਤੁਹਾਨੂੰ ਹੁਣ ਭਰਾਵਾਂ ਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ। ਤੇ ਬਾਕੀ ਬਾਈ ਦੀ ਮਿਹਨਤ ਆ ਹਨਾ, ਤੇ ਬਹੁਤ ਜ਼ਿਆਦਾ ਮਿਹਨਤ ਕਰਕੇ ਬਾਈ ਨੇ ਬੱਚਾ ਇਹ ਐਡਾ ਚੰਗਾ ਤਿਆਰ ਕਰਿਆ। ਤੇ ਇਹ ਬਾਈ ਦੀ ਮਿਹਨਤ ਹੁਣ ਆਪਣੇ ਸਾਰੇ ਘੋੜਿਆਂ ਵਾਲੇ ਭੈਣ ਭਰਾਵਾਂ ਵੀਰਾਂ ਤੱਕ ਤੁਸੀਂ ਇਹ ਪਹੁੰਚਾਉਣੀ ਆਗੀ। ਵੀਡੀਓ 'ਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਘੋੜਾ ਤੁਹਾਨੂੰ ਕਿਵੇਂ ਲੱਗਾ, ਤੇ ਸਾਰੇ ਵੀਰਾਂ ਤੱਕ ਆਪਣੇ ਬਾਈ ਅਮਰਜੀਤ ਧਾਲੀਵਾਲ ਦੀ ਤੁਸੀਂ ਮਿਹਨਤ ਸਾਂਝੀ ਕਰਿਓ ਹਨਾ। ਤੇ ਧਾਲੀਵਾਲ ਬਾਈ ਬਹੁਤ ਵਧੀਆ ਲੱਗਿਆ, ਬਹੁਤ ਹੀ ਖੁਸ਼ੀ ਹੋਈ। ਹੁਣ ਦਿਨ ਵੀ ਛਿਪਣ ਲੱਗ ਗਿਆ, ਢਲਣ ਲੱਗ ਗਿਆ, ਹਨੇਰਾ ਹੋਣ ਲੱਗ ਗਿਆ। ਤੇ ਦਿਓ ਇਜਾਜ਼ਤ ਬਾਈ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਹਨਾ, ਬਹੁਤ ਖੁਸ਼ੀ ਹੋਈ ਆਪਣਾ ਬੱਚਾ ਦਿਖਾ ਕੇ। ਬਾਕੀ ਦੋਸਤੋ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਬੱਚਾ ਕਿਵੇਂ ਲੱਗਿਆ। ਧੰਨਵਾਦ ਜੀ ਸਾਰੇ ਦੋਸਤਾਂ ਦਾ।